ਸਤਿ ਸ਼੍ਰੀ ਅਕਾਲ। ਕੁਝ ਦਿਨ ਪਹਿਲਾਂ ਅ, ਜਿਵੇਂ ਕਿ ਅ, ਕੋਰਟ ਦੇ ਵਿੱਚ ਵੀ ਇੱਕ ਪਟੀਸ਼ਨ ਦਾਇਰ ਹੋਈ ਸੀ ਕਿ ਆਖਰਕਾਰ ਬਹੁਤ ਸਾਰੇ ਮਾਮਲੇ ਨੇ ਜਿਹੜੇ ਉਹ ਸੂਚਨਾ ਕਮਿਸ਼ਨ ਦੇ ਕੋਲੇ ਪੈਂਡਿੰਗ ਪਏ ਨੇ। ਕਾਰਨ ਇਹ ਹੁੰਦਾ ਕਿ ਜਦੋਂ ਵੀ ਤੁਸੀਂ ਜਿਵੇਂ ਆਮ ਤੌਰ ਤੇ ਅਸੀਂ ਆਰਟੀਆਈ ਲਾਉਣੇ ਆ ਤੇ ਜਦੋਂ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਮਿਲਦੀ ਜਾਂ ਉਹ ਤੋਂ ਸੰਤੁਸ਼ਟ ਕੋਈ ਨਹੀਂ ਹੁੰਦਾ, ਤਾਂ ਫਿਰ ਉਹ ਕਮਿਸ਼ਨ ਕੋਲ ਅਪੀਲ ਕਰਦਾ ਹੈਗਾ। ਪਰ ਹੁਣ ਸਰਕਾਰ ਦੇ ਵੱਲੋਂ ਜਿਹੜੇ ਅੱਜ ਦੀ ਜੇ ਗੱਲ ਕੀਤੀ ਜਾਵੇ ਤਾਂ ਤਿੰਨ ਸੂਚਨਾ ਕਮਿਸ਼ਨ ਨੇ ਜਿਹੜੇ ਉਹ ਨਿਯੁਕਤ ਕੀਤੇ ਗਏ ਨੇਗੇ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਬੜੀ ਅਹਿਮ ਜ਼ਿੰਮੇਵਾਰੀ ਹੈ ਤੇ ਉਹਦੇ ਨਾਲ ਨਾਲ ਲੋਕਾਂ ਦੀ ਇੱਕ ਵੱਡੀ ਉਮੀਦ ਹੁੰਦੀ ਹੈ। ਐਡਵੋਕੇਟ ਗੁਰਮਿੰਦਰ ਬਾਠ ਸਾਡੇ ਨਾਲ ਨੇ। ਬਾਠ ਸਾਹਿਬ, ਦੇਖਿਆ ਜਾਏ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜ਼ਿੰਮੇਵਾਰੀ ਬਹੁਤ ਵੱਡੀ ਹੈਗੀ ਹੈ।
ਧੰਨਵਾਦ ਜੀ, thank you. ਜ਼ਿੰਮੇਵਾਰੀ ਵਾਕਈ ਬਹੁਤ ਵੱਡੀ ਹੈ, ਨਿਭਾਵਾਂਗੇ ਜੀ ਉਹ ਗੱਲ।
ਬਾਠ ਸਾਹਿਬ, ਦੇਖੀਏ, ਕਾਫੀ ਸਮੇਂ ਤੋਂ ਇਹ ਮਸਲਾ ਚੱਲ ਰਿਹਾ ਸੀ ਕਿਉਂਕਿ ਐਪ ਬਹੁਤ ਪੈਂਡਿੰਗਾਂ ਨੇ। ਕਿਸ ਤਰ੍ਹਾਂ ਦਾ ਇੱਕ ਜਿਵੇਂ ਬੰਦੇ ਦਾ ਆਪਣਾ ਵੀ ਇੱਕ ਮਾਈਂਡ ਸੈਟ ਹੁੰਦਾ ਵੀ ਮੈंने ਇਸ ਤਰ੍ਹਾਂ ਦੇ ਨਾਲ ਕੰਮ ਕਰਨਾ ਤਾਂ ਕਿ ਅ, ਜਿਸ ਫੈਸਲੇ ਵਾਲੀ ਕੁਰਸੀ ਤੇ ਤੁਸੀਂ ਬੈਠੇ ਹੋ ਉਹਦਾ ਬਹੁਤ ਵੱਡਾ ਪ੍ਰਭਾਵ ਰਹਿਣਾ ਕੱਲ੍ਹ ਨੂੰ ਆਉਂਦੇ ਸਮੇਂ 'ਚ।
ਬਿਲਕੁਲ ਜੀ, ਕਿਉਂਕਿ ਜਿਹੜੇ ਕਮਿਸ਼ਨਰ, ਸਟੇਟ ਇਨਫੋਰਮੇਸ਼ਨ ਕਮਿਸ਼ਨਰਸ, ਇਹ ਇਹਨਾਂ ਦੀਆਂ ਅਸਾਮੀਆਂ ਕਾਫੀ ਸਮੇਂ ਤੋਂ ਹੌਲੀ ਹੌਲੀ ਖਾਲੀ ਹੋ ਗਈਆਂ ਸੀ। ਜਦੋਂ ਟਰਮ ਕਿਸੇ ਦੀ ਪੂਰੀ ਹੁੰਦੀ ਹੈ ਤਾਂ ਉਹਦੇ ਕਾਰਨ ਪੈਂਡੈਂਸੀ ਜਿਹੜੀ ਉਹ ਵੱਧਦੀ ਗਈ ਤੇ ਪੈਂਡੈਂਸੀ ਹੈਗੀ ਆ। ਤੇ ਹੁਣ ਅੱਜ ਸਰਕਾਰ ਨੇ ਜਿਹੜੇ ਤਿੰਨ, ਦੋ ਮੇਰੇ ਨਾਲ ਹੋਰ ਵੀ ਮਾਣਯੋਗ ਕਮਿਸ਼ਨਰ ਸਾਹਿਬ ਅਪੁਆਇੰਟ ਕੀਤੇ ਨੇ ਤੇ ਉਹ ਪੈਂਡੈਂਸੀ ਖਤਮ ਕਰਾਂਗੇ ਜੀ।
ਅ, ਅ, ਲੱਗਦਾ ਕਿ ਅ, ਕੰਮ ਜਿਵੇਂ ਅ, ਭਗਵੰਤ ਮਾਨ ਹੋਰੇ ਕਹਿੰਦੇ ਹੁੰਦੇ ਸੀਗੇ ਕਿ ਆਖਰ ਸਾਨੂੰ ਦੁੱਗਣੀ ਰਾਤ ਚੌਗੁਣੀ ਕੰਮ ਕਰਨਾ ਪਊਗਾ, ਉੱਥੇ ਤਾਂ ਤਰੱਕੀ ਵੀ ਹੁੰਦੀ ਹੈ ਪਰ ਨਾਲ ਨਾਲ ਕੰਮ ਹੁੰਦਾ ਗਾ। ਤੁਹਾਨੂੰ ਵੀ ਲੱਗਦਾ ਵੀ ਕੰਮ ਦਾ ਅ, ਇੱਕ ਨੂੰ ਬੋਝ ਕੇ ਲਈ ਜਾਂ ਜ਼ਿੰਮੇਵਾਰੀ ਅ, ਭਾਰੀ ਰਹੂਗੀ ਕਾਫੀ ਟਾਈਮ, ਕਿਉਂਕਿ ਜਿਹਨਾਂ ਜਿਹੜੀਆਂ ਪੈਂਡੈਂਸੀਆਂ ਨੇ ਪਹਿਲਾਂ ਉਹਨਾਂ ਨੂੰ ਖਤਮ ਕਰਨਾ ਮੁੱਖ ਤੌਰ ਤੇ ਰਹੂ?
ਬਿਲਕੁਲ ਜੀ, ਦੇਖੋ ਨਾਗਰਿਕਾਂ ਦਾ ਅਧਿਕਾਰ ਹੈ ਜਿਹੜਾ ਪਬਲਿਕ ਅਦਾਰਿਆਂ ਚੋਂ ਇਨਫੋਰਮੇਸ਼ਨ ਲੈਣਾ ਤਾਂ ਕਿ ਟਰਾਂਸਪੇਰੈਂਸੀ ਜਿਹੜੀ ਉਹ ਬਣੀ ਰਹੇ ਤੇ ਉਹਦੇ 'ਚ ਜੋ ਦੇ ਦੀਆਂ ਪ੍ਰੋਵੀਜ਼ਨ ਦੇ ਤਹਿਤ ਜਿਹੜੀ ਜਿਹੜੀ ਇਨਫੋਰਮੇਸ਼ਨ ਦੇਣੀ ਜ਼ਰੂਰੀ ਹੈ, ਦੇਣੀ ਦਿੱਤੀ ਜਾ ਸਕਦੀ ਹੈ ਜਾਂ ਜਿਹੜਾ ਉਹਨਾਂ ਦਾ ਅਧਿਕਾਰ ਬਣਦਾ ਉਹ ਅਕੋਰਡਿੰਗ ਟੂ ਐਕਟ ਉਹ ਉਹਦੀ ਪੈਂਡੈਂਸੀ ਉਹਦੇ ਅਕੋਰਡਿੰਗ ਸਾਰੀ ਖਤਮ ਕਰਾਂਗੇ ਜਿਹੜੀ ਹੈਗੀ ਹੈ।
ਅਫਸਰਸ਼ਾਹੀ ਨੂੰ ਲੈ ਕੇ ਬਾਠ ਸਾਹਿਬ ਹਮੇਸ਼ਾ ਕਿਹਾ ਜਾਂਦਾ ਵੀ ਕਿਉਂਕਿ ਸਿਸਟਮ ਜਿਹੜਾ ਬਣ ਚੁੱਕਿਆ ਬਿਊਰੋਕ੍ਰੇਸੀ ਦਾ, ਉਹਦੇ ਵਿੱਚ ਵੱਡੇ ਤੌਰ ਤੇ ਹਾਵੀ ਰਹਿੰਦਾ ਪੂਰੇ ਸਿਸਟਮ ਦੇ ਉੱਤੇ। ਕਿਤੇ ਨਾ ਕਿਤੇ ਲੋਕਾਂ ਦੀ ਵੀ ਕੋਸ਼ਿਸ਼ ਇਹ ਹੁੰਦੀ ਹੈ ਕਿ ਪਾਰਟੀ ਅਜਿਹਾ ਜ਼ਰੀਆ ਜਿਹਦੇ ਰਾਹੀਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਨਾ ਚਾਹੁੰਦੇ ਵੀ ਦੇਣੀਆਂ ਪੈਂਦੀਆਂ ਨੇਗੀਆਂ। ਅ, ਲੱਗਦਾ ਕਿ ਅ, ਜਿਵੇਂ ਲੋਕ ਆਖਰਕਾਰ ਜਿਸ ਮਨਸ਼ਾ ਦੇ ਨਾਲ ਕੱਲ੍ਹ ਨੂੰ ਜਾਣਕਾਰੀਆਂ ਮੰਗਦੇ ਨੇ, ਉਹਨਾਂ ਦੇ ਵਿੱਚ ਕਈ ਵਾਰ ਇਹ ਵੀ ਕੇਸ ਬੜੇ ਪੇਚੀਦਾ ਹੋਣ ਲੱਗ ਗਏ ਨੇ ਵੀ ਕਿਉਂ ਮੰਗੀ ਗਈ, ਜਾਣ ਕੇ ਤਾਂ ਨਹੀਂ ਉਹ ਕਰਿਆ, ਉਹ ਸਾਰੀਆਂ ਚੀਜ਼ਾਂ ਵੀ ਦੇਖਣੀਆਂ ਕਿਤੇ ਨਾ ਕਿਤੇ ਕਮਿਸ਼ਨ ਦੇ।
ਬਿਲਕੁਲ ਜੀ, ਤੁਹਾਡਾ ਤੁਹਾਡੀ ਗੱਲ ਸਹੀ ਹੈ। ਰਾਈਟ ਟੂ ਪ੍ਰਾਈਵੇਸੀ ਹੈ, ਉਹਦੇ 'ਚ ਅਸੀਂ ਦੇ ਸਕਦੇ ਹਾਂ, ਨਹੀਂ ਦੇ ਸਕਦੇ, ਇਹ ਸਾਰਾ ਕੁਝ ਐਕਟ। ਸਾਡੇ ਦੇਸ਼ ਦੀ ਖੂਬਸੂਰਤੀ ਇਹ ਹੈ ਕਿ ਸੰਵਿਧਾਨ ਹੈ, ਸੰਵਿਧਾਨ ਤੋਂ ਬਾਅਦ ਹੋਰ ਫਰਦਰ ਐਕਟਸ ਨੇ, ਹੈ ਨਾ, ਤੇ ਲਾਅ ਜਿਹੜਾ ਉਹ ਅਬਵ ਆਲ ਹੈ ਜੀ। ਕਾਨੂੰਨ ਚਾਹੇ ਕੋਈ ਕਿਸੇ ਦੀ ਮਨਸ਼ਾ ਜੋ ਮਰਜ਼ੀ ਹੋਵੇ, ਕਾਨੂੰਨ ਜੇ ਕਹਿੰਦਾ ਤਾਂ ਉਹਨੂੰ ਦੇਣੀ ਹੈ, ਜੇ ਕਾਨੂੰਨ ਨਹੀਂ ਕਹਿੰਦਾ ਤਾਂ ਉਹਨੂੰ ਇਨਫੋਰਮੇਸ਼ਨ ਨਹੀਂ ਦੇਣੀ, ਤੇ ਇਹ ਤਾਂ ਬੜਾ ਮਤਲਬ ਕਲੀਅਰ ਹੈ ਉਹ ਹੈ।
ਪਰ ਅ, ਹੁਣ ਲੱਗਦਾ ਕਿ ਅ, ਜਦੋਂ ਚਲੋ ਜੇ ਇਹਦੇ ਤੋਂ ਹਟ ਕੇ ਗੱਲ ਕਰੀਏ, ਬਾਠ ਹੋਰਾਂ ਨੂੰ ਜ਼ਿੰਮੇਵਾਰੀ ਮਿਲੀ, ਆਮ ਤੌਰ ਤੇ ਹਰ ਇੱਕ ਬੰਦੇ ਦਾ ਇੱਕ ਏਮ ਹੁੰਦਾ ਜ਼ਿੰਦਗੀ ਦਾ। ਤੁਹਾਡਾ ਤਾਂ ਜਿਵੇਂ ਕਹੀਏ ਚਲੋ ਅ, ਵਕੀਲ ਤੁਸੀਂ ਪਹਿਲਾਂ, ਉਹ ਤੇ ਸਪਸ਼ਟ ਹੋ ਜਾਂਦਾ ਵੀ ਤੁਸੀਂ ਕਾਨੂੰਨ ਨੂੰ ਲੈ ਕੇ ਅੱਗੇ ਲੜਾਈ ਲੜਨੀ ਹੈਗੀ। ਅ, ਪਹਿਲਾਂ ਅ, ਜਿਸ ਤਰ੍ਹਾਂ ਦੀ ਅ, ਰਹੀ ਹੋਣੀ ਤੁਹਾਡੀ ਪ੍ਰੈਕਟਿਸ ਜਾਂ ਜਿਹੋ ਜਿਹਾ ਤੁਸੀਂ ਮਾਹੌਲ ਦੇਖਿਆ ਹੋਣਾ, ਉਹਦੇ ਨਾਲ ਨਾਲ ਲੱਗਦਾ ਵੀ ਅੱਜ ਵੀ ਲੋਕਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਵਾਸਤੇ ਸ਼ਾਇਦ ਭਟਕਣਾ ਪੈਂਦਾ।
ਬਿਲਕੁਲ ਜੀ, ਮੈਂ ਸਟੂਡੈਂਟ ਪੋਲਿਟਿਕਸ ਚੋਂ ਨਿਕਲਿਆ ਹੋਇਆ ਜੀ। ਮੈਂ ਪਹਿਲਾਂ ਸਟੂਡੈਂਟ ਐਕਟਿਵਿਸਟ ਸੀਗਾ, ਮੈਂ Punjab University student council evening ਮੈਂ ਉੱਥੇ ਪ੍ਰਧਾਨ ਰਿਹਾ ਜੀ। ਉਸ ਤੋਂ ਬਾਅਦ ਲਗਾਤਾਰ ਮੈਂ ਮਤਲਬ ਸਮਾਜ ਸੇਵਾ ਦੇ ਵਿੱਚ ਵੀ ਸਰਗਰਮ ਰਿਹਾ ਅਤੇ ਲਾਅ ਕੀਤੀ ਹੈ, ਪੀ ਐਚ ਡੀ ਕੀਤੀ ਹੈ, ਅਤੇ ਉਹ ਤਜਰਬਾ ਜਿਹੜਾ ਸਾਰਾ ਉਹ ਲੋਕਾਂ ਦੇ ਦੀਆਂ ਕੀ ਸਮੱਸਿਆਵਾਂ ਨੇ, ਲੋਕਾਂ ਦੇ ਗਰਾਊਂਡ ਲੈਵਲ 'ਤੇ ਕੀ ਕੁਛ ਉਹਨਾਂ ਨੂੰ ਜਿਹੜੇ ਆ ਪ੍ਰੋਬਲਮਸ ਫੇਸ ਕਰਦੇ ਨੇ, ਖਾਸ ਕਰ ਆਰ ਟੀ I ਦੇ ਉਹਦੇ ਵਾਸਤੇ ਵੀ।
ਕਿਉਂਕਿ ਐਕਸਪੀਰੀਅੰਸ ਹੋ ਜਾਂਦਾ ਜਿਹੜਾ ਬੰਦਾ ਆਪ ਜਿਵੇਂ ਕਹਿ ਦਈਏ ਵੀ ਧੱਕੇ ਖਾ ਕੇ ਅੱਗੇ ਨਿਕਲਿਆ ਹੁੰਦਾ।
ਬਿਲਕੁਲ, ਜਦੋਂ ਤੁਸੀਂ ਲੋਕਾਂ 'ਚ ਰਹਿੰਦੇ ਹੋ ਤਾਂ ਤੁਹਾਨੂੰ ਲੋਕਾਂ ਦੀਆਂ ਜਿਹੜੀਆਂ ਉਹ ਮੁਸ਼ਕਲਾਂ ਦਾ ਪਤਾ ਲੱਗਦਾ, ਅਤੇ ਆਮ ਜਿਹੜੇ ਸਧਾਰਨ ਪਰਿਵਾਰ 'ਚੋਂ ਹੈ ਜੀ, ਸਧਾਰਨ ਬੰਦਾ ਜੀ, ਅਤੇ ਉਹ ਤਾਂ ਸਾਰਾ ਧਿਆਨ 'ਚ ਹੀ ਹੈ ਜੀ।
ਉਹ ਸਮਝਦੇ ਵੀ ਆਖਰ ਕਿਵੇਂ ਕਿਵੇਂ ਲੋਕਾਂ ਨੂੰ ਨਹੀਂ ਕਿ ਪਰੇਸ਼ਾਨ ਹੋਣਾ ਪੈਂਦਾ ਵੀ ਚਲੋ ਜਿੱਥੇ ਤੁਹਾਡੇ ਕੋਲ ਜਿਹੜੀ ਜ਼ਿੰਮੇਵਾਰੀ ਹੈਗੀ ਆ ਤਾਂ ਉਹਦੇ 'ਚ ਇਹ ਹੁੰਦਾ ਵੀ ਕਮ ਸੇ ਕਮ ਮੇਰੇ ਵਾਸਤੇ ਕਿਸੇ ਨੂੰ ਇਹ ਨਾ ਹੋਵੇ ਵੀ ਕੱਲ੍ਹ ਨੂੰ ਮੈਂ ਗਿਆ ਸੀ ਤੇ ਮੈਨੂੰ ਇਨਸਾਫ ਨਹੀਂ।
ਬਿਲਕੁਲ ਜੀ, ਕਿਉਂਕਿ ਇੱਥੇ ਇਹ ਜਿਹੜਾ ਕਮਿਸ਼ਨ ਬਣੀ ਇਸ ਚੀਜ਼ ਵਾਸਤੇ ਹੈ ਜੀ ਕਿ ਲੋਕਾਂ ਨੂੰ ਜਿਹੜਾ ਜਿਹੜੀ ਅਪੀਲ ਇੱਥੇ ਕਰਦੇ ਆ, ਜਿਵੇਂ ਮੰਨ ਲਓ ਕਿਤੇ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਮੰਗਦੇ ਆ ਜਾਂ ਥੱਲੇ ਕੋਈ ਅਫਸਰ ਉਹਨਾਂ ਨੂੰ ਉਲਝਾ ਦਿੰਦਾ, ਨਹੀਂ ਦਿੰਦਾ ਜਾਂ ਡਿਲੇ ਕਰਦਾ, ਤਾਂ ਉਹ ਆਪਣੀ ਅਪੀਲ ਇੱਥੇ ਲੈ ਕੇ ਆਉਂਦੇ ਆ ਕਮਿਸ਼ਨ ਕੋਲੇ, ਅਤੇ ਕਮਿਸ਼ਨ ਬਣਦੀ ਜਿਹੜੀ ਉਹਦੇ 'ਚ ਆਪ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਵੀ ਕਾਨੂੰਨ ਦੀ ਪ੍ਰੋਵੀਜ਼ਨ ਦੇ ਵਿੱਚ ਉਹਦਾ ਹੱਲ ਕਰਨ ਦੀ।
ਉਹਨਾਂ ਦਾ ਚਲੋ, ਬਹੁਤ ਬਹੁਤ ਧੰਨਵਾਦ।
ਹਾਂ, ਬਿਲਕੁਲ।
ਤੇ ਜ਼ਾਹਿਰ ਜਿਹੀ ਗੱਲ ਹੈ ਕਿ ਹੁਣ ਜ਼ਿੰਮੇਵਾਰੀ ਦੇ ਨਾਲ ਨਾਲ ਕਹਿ ਸਕਦੇ ਹਾਂ ਕਿ ਕਿ ਅੱਗੇ ਆਉਂਦੇ ਸਮੇਂ ਦੇ ਦੌਰਾਨ, ਕਿਉਂਕਿ ਪਹਿਲਾਂ ਇਹ ਵੀ ਹੁੰਦਾ ਵੀ ਜਿੰਨਾ ਚਿਰ ਜਿਵੇਂ ਕਹਿੰਦੇ ਹੁੰਦੇ ਨੇ ਸਿਰ ਤੇ ਕੋਈ ਬੈਠਾ ਨਾ ਹੋਵੇ ਤੇ ਨੀਚੇ ਵਾਲੇ ਵੀ ਸੁਰਖਰੂ ਹੋ ਜਾਂਦੇ ਨੇ। ਵੈਸੇ ਤਾਂ ਆਰਟੀਆਈ ਨੂੰ ਲੈ ਕੇ ਕਾਨੂੰਨ ਬੜਾ ਸਪਸ਼ਟ ਹੈ, ਪਰ ਫਿਰ ਵੀ ਬਹੁਤ ਸਾਰੇ ਮਾਮਲੇ ਨੇ, ਕਿਉਂਕਿ ਕਮਿਸ਼ਨ ਵੀ ਇਸ ਲਈ ਬਣਾਇਆ ਗਿਆ ਤੇ ਇੱਥੇ ਲਈ ਇਹਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਬਹੁਤ ਸਾਰੇ ਮਾਮਲੇ ਨੇ ਜਿਹੜੇ ਕਈ ਵਾਰ ਫਿਰ ਉੱਪਰ ਤੱਕ ਪਹੁੰਚ ਕਰਨੀ ਪੈਂਦੀ ਹੈ, ਉਦੋਂ ਬਾਅਦ ਚ ਫਿਰ ਉਹਨਾਂ ਤੇ ਫੈਸਲੇ ਹੁੰਦੇ ਨੇ। ਤੇ ਆਉਂਦੇ ਦਿਨਾਂ ਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਵੀ ਜਿਹੜੇ ਲੋਕ ਇਸ ਚੀਜ਼ ਨੂੰ ਲੈ ਕੇ ਹੁਣ ਤੱਕ ਪਰੇਸ਼ਾਨ ਹੋਏ ਜਾਂ ਫਿਰ ਉਹਨਾਂ ਨੂੰ ਜ਼ਰੂਰਤ ਸੀ, ਤਾਂ ਉਹਨਾਂ ਵਾਸਤੇ ਇੱਕ ਸੁੱਖ ਦੇ ਸਾਂ ਦੀ ਖਬਰ ਹੈ। ਪਰ ਹਾਂ, ਜਿਹੜੇ ਲੋਕ ਇਸ ਚੀਜ਼ ਨੂੰ ਲੈ ਕੇ ਆਨਾਕਾਨੀ ਕਰਦੇ ਸੀ, ਉਹਨਾਂ ਵਾਸਤੇ ਜ਼ਰੂਰ ਕਹਿ ਸਕਦੇ ਹਾਂ ਬੁਰੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।